ਇਸ ਵੇਲੇ ਦੀ ਵੱਡੀ ਖਬਰ Amritsar ਦੇ ਮੱਲੀਆਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅ, ਇੱਕ ਵਾਰ ਫੇਰ ਤੋਂ Amritsar ਦੇ ਵਿੱਚ ਗੋਲੀਆਂ ਚੱਲਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਤੁਹਾਨੂੰ ਦੱਸਿਆ ਕਿ ਅ, ਇਹ ਅ, ਦਿੱਲੀ ਨੈਸ਼ਨਲ ਹਾਈਵੇ ਦੇ ਕੋਲ ਇਹ ਜਿਹੜਾ ਆ ਉਹ ਪਿੰਡ ਦੱਸਿਆ ਜਾ ਰਿਹਾ, Amritsar Delhi high national highway ਦੇ ਕੋਲ। ਔਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅ, ਸਾਫ਼ ਨਜ਼ਰ ਆ ਰਿਹਾ ਕਿ ਦੋ ਨਕਾਬਪੋਸ਼ ਜਿਹੜੇ ਨੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਆਉਂਦੇ ਨੇ, ਤਾਂ ਇੱਕ ਜਿਹੜਾ ਪਿੱਛੇ ਬੈਠਾ ਹੁੰਦਾ ਉਹਦੇ ਵੱਲੋਂ ਇੱਕ ਮੈਡੀਕਲ ਸਟੋਰ ਦੇ ਉੱਤੇ ਜਿਹੜੀ ਆ ਉਹ ਗੋਲੀਆਂ ਚਲਾਈ ਜਾਂਦੀਆਂ ਤੇ ਗੋਲੀਆਂ ਚਲਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦਾ ਮਾਹੌਲ ਕੀ ਬਣ ਗਿਆ। ਤਾਂ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਅ, ਸਭ ਨੂੰ ਜਿਹੜਾ ਇੱਥੇ ਸੁਰੱਖਿਅਤ ਅ, ਮਾਹੌਲ ਜਿਹੜਾ ਮੁਹੱਈਆ ਕਰਾਇਆ ਜਾਏਗਾ, ਤਾਂ ਬਾਹਰਲੀ ਕੰਟਰੀਆਂ ਤੋਂ ਆ ਕੇ ਗੋਰੇ ਜਿਹੜੇ ਨੇ ਇੱਥੇ ਆਣ ਕੇ ਆਪਣਾ ਬਿਜ਼ਨਸ ਕਰਨਗੇ ਅਤੇ ਹੋਰ ਇਸ ਬਿਜ਼ਨਸ ਨੂੰ ਬੜਾਵਾ ਦਿੱਤਾ ਜਾਵੇਗਾ। ਪਰ ਲੇਕਿਨ ਇਹ ਕਿਤੇ ਨਾ ਕਿਤੇ ਆਹ ਜਿਹੜੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਬੜੇ ਵੱਡੇ ਜਿਹੜੇ ਪ੍ਰਸ਼ਨ ਚਿੰਨ੍ਹ ਜਿਹੜੇ ਨੇ ਉਹ ਅ, ਇਹਨਾਂ ਸਰਕਾਰ ਦੀਆਂ ਗੱਲਾਂ ਦੇ ਉੱਤੇ ਵੀ ਲਗਾਉਣੇ ਪੈਂਦੇ ਨੇ, ਕਿਉਂਕਿ ਇਹ ਜਿਹੜਾ ਮਾਹੌਲ ਦਿਨ ਬਰ ਦਿਨ ਜਿਹੜੇ ਉਹ ਵਿਗੜਿਆ ਜਾ ਰਿਹਾ ਹੈ ਪੰਜਾਬ ਦਾ। ਆਏ ਦਿਨ ਜਿਹੜੀਆਂ ਗੋਲੀਆਂ ਚੱਲਣ ਦੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜਿਹੜੇ ਆ ਉਹ ਅ, ਖੜ੍ਹੇ ਕਰਦੀਆਂ ਨੇ। ਉਹ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਹਮਲਾਵਰ ਆਉਂਦੇ ਨੇ ਤੇ ਲਾ ਲਾਗੇ ਹੀ ਕੁਝ ਬੱਚੇ, ਔਰਤਾਂ ਜਿਹੜੀਆਂ ਉਹ ਲੰਘ ਰਹੀਆਂ ਹੁੰਦੀਆਂ ਨੇ, ਤਾਂ ਅ, ਬਿਲਕੁਲ ਉਹਨਾਂ ਦੇ ਕੋਲ ਜਿਹੜਾ ਹੈ ਉਹ ਗੋਲੀਆਂ ਜਿਹੜੀਆਂ ਚਲਾਈਆਂ ਜਾਂਦੀਆਂ ਨੇ ਅ, ਦੁਕਾਨ ਦੇ ਉੱਤੇ, ਮੈਡੀਕਲ ਸਟੋਰ ਦੇ ਉੱਤੇ। ਤਾਂ ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਿਹੜਾ ਬਜ਼ੁਰਗ ਬਾਹਰ ਆਣ ਕੇ ਜਿਹੜਾ ਦੇਖ ਰਿਹਾ ਹੈ ਅ, ਜੇ ਮੈਡੀਕਲ ਸਟੋਰ ਤੋਂ, ਤਾਂ ਉਹ ਹੋ ਸਕਦਾ ਸੀ ਉਹਦੇ ਗੋਲੀ ਲੱਗ ਸਕਦੀ ਸੀ, ਪਰ ਅ, ਰੱਬ ਦਾ ਸ਼ੁਕਰ ਰਿਹਾ ਕਿ ਗੋਲੀ ਜਿਹੜੀ ਆ ਉਸ ਬਜ਼ੁਰਗ ਦੇ ਨਹੀਂ ਲੱਗੀ, ਤਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ।